ਹਰਮੀਤ ਆਪਣੇ ਮਾਪਿਆਂ ਦੀ ਇਕਲੌਤੀ ਧੀ ਹੋਣ ਕਰਕੇ ਸਭ ਦੀ ਲਾਡਲੀ ਸੀ। ਸ਼ਾਇਦ ਇਸ ਕਰਕੇ ਹੀ ਉਹ ਸਿਰਫ ਆਪਣੀ ਮਰਜ਼ੀ ਦੀ ਮਾਲਕ ਸੀ। ਨਾ ਤਾਂ ਉਸ ਨੂੰ ਕੋਈ ਕਿਸੇ ਕੰਮ ਨੂੰ ਕਹਿ ਸਕਦਾ ਸੀ ਤੇ ਨਾ ਹੀ ਕੋਈ ਉਸ ਨੂੰ ਕਿਤੇ ਵੀ ਆਉਣ ਜਾਣ ਤੋਂ ਰੋਕ ਸਕਦਾ ਸੀ। ਜੇ ਕਿਤੇ ਹਰਮੀਤ ਦੇ ਮੰਮੀ ਉਸਨੂੰ ਕੋਈ ਕੰਮ ਕਹਿ ਵੀ ਦਿੰਦੇ ਸਨ ਤਾਂ ਉਸਦੇ ਪਾਪਾ ਉਲਟਾ ਉਸਦੀ ਮੰਮੀ ਨਾਲ ਹੀ ਲੜਨ ਲੱਗ ਪੈਂਦੇ ਸਨ। ਉਹ ਕਹਿੰਦੇ ਸਨ, "ਖਬਰਦਾਰ ਮੇਰੀ ਧੀ ਨੂੰ ਕੋਈ ਕੰਮ ਕਿਹਾ, ਇਹ ਤਾਂ ਮੇਰੀ ਰਾਜਕੁਮਾਰੀ ਹੈ।" ਤਾਂ ਹਰਮੀਤ ਦੀ ਮੰਮੀ ਨੇ ਕਹਿਣਾ, "ਸਹੁਰੇ ਵੀ ਨਾਲ ਹੀ ਚਲੇ ਜਾਇਓ ਜੀ, ਜਾਂ ਤਾਂ ਕੋਈ ਫਿਰ ਨੌਕਰ ਭੇਜ ਦਿਓ ਆਪਣੀ ਧੀ ਦੇ ਨਾਲ, ਅਗਲਿਆਂ ਨੇ ਸਾਰਾ ਕੰਮ ਲੈਣਾ ਤੁਹਾਡੀ ਧੀ ਤੋਂ।" ਇਸ ਗੱਲ ਦਾ ਜਵਾਬ ਹਰਮੀਤ ਦੇ ਪਾਪਾ ਹਮੇਸ਼ਾ ਇਹੋ ਦਿੰਦੇ ਸਨ ਕਿ ਮੈਂ ਤਾਂ ਆਪਣੀ ਧੀ ਨੂੰ ਉਸੇ ਘਰੇ ਵਿਆਹਾਂਗਾ ਜਿੱਥੇ ਇਸ ਨੂੰ ਕੋਈ ਕੰਮ ਨਾ ਕਰਨਾ ਪਵੇ। ਮੈਂ ਆਪਣੀ ਧੀ ਨੂੰ ਦਾਜ ਦਹੇਜ ਦੀ ਕੋਈ ਕਮੀ ਨਹੀਂ ਛੱਡਾਂਗਾ, ਪਰ ਮੇਰੀ ਇੱਕੋ ਹੀ ਇੱਕ ਇਹੋ ਸ਼ਰਤ ਹੋਵੇਗੀ ਕਿ ਮੇਰੀ ਧੀ ਕੋਈ ਵੀ ਕੰਮ ਨਹੀਂ ਕਰੇਗੀ। ਕਿਸੇ ਨੂੰ ਮਨਜ਼ੂਰ ਹੈ ਤਾਂ ਰਿਸ਼ਤਾ ਕਰੇ, ਨਹੀਂ ਤਾਂ ਨਾ ਕਰੇ। ਹਰਮੀਤ ਦੀ ਉਮਰ ਵਿਆਹ ਦੀ ਹੋ ਚੁੱਕੀ ਸੀ, ਪਰ ਹਰਮੀਤ ਦੇ ਪਾਪਾ ਤਾਂ ਆਪਣੀ ਸ਼ਰਤ 'ਤੇ ਹੀ ਅੜੇ ਹੋਏ ਸਨ। ਕਾਫੀ ਸਮਾਂ ਨਿਕਲ ਗਿਆ। ਕੋਈ ਵੀ ਰਿਸ਼ਤਾ ਹਰਮੀਤ ਲਈ ਆਉਂਦਾ ਤਾਂ ਹਰਮੀਤ ਦੇ ਪਾਪਾ ਆਪਣੀ ਸ਼ਰਤ ਮੁੰਡੇ ਵਾਲਿਆਂ ਦੇ ਅੱਗੇ ਰੱਖ ਦਿੰਦੇ ਤੇ ਰਿਸ਼ਤਾ ਸਿਰੇ ਨਾ ਚੜ੍ਹਦਾ। ਭਲਾ ਇਹ ਵੀ ਕੋਈ ਹੋਰ ਸ਼ਰਤ ਹੋਈ ਕਿ ਸਾਡੀ ਧੀ ਨੇ ਕੋਈ ਕੰਮ ਨਹੀਂ ਕਰਨਾ? ਕੌਣ ਇਹੋ ਜਿਹੀ ਲੜਕੀ ਨਾਲ ਆਪਣੇ ਬੱਚੇ ਦਾ ਵਿਆਹ ਕਰੇਗਾ, ਜੋ ਪਹਿਲਾਂ ਹੀ ਕੰਮ ਕਰਨ ਤੋਂ ਇਨਕਾਰ ਕਰ ਰਹੀ ਹੋਵੇ ਤੇ ਮਾਪੇ ਵੀ ਉਸਦਾ ਸਾਥ ਦਿੰਦੇ ਹੋਣ। ਸਮਾਂ ਬੀਤਦਾ ਗਿਆ, ਪਰ ਹਰਮੀਤ ਹੁਣ ਤੱਕ ਕੁਆਰੀ ਹੀ ਸੀ ਤੇ ਹਰਮੀਤ ਦੇ ਪਿਤਾ ਆਪਣੀ ਜਿੱਦ ਛੱਡਣ ਲਈ ਤਿਆਰ ਨਹੀਂ ਸਨ। ਪਰ ਅੱਜ ਕੱਲ੍ਹ ਵਿਚੋਲਿਆਂ ਨੇ ਤਾਂ ਜਿਵੇਂ ਬਿਜ਼ਨਸ ਹੀ ਬਣਾ ਲਿਆ ਹੈ। ਉਹਨਾਂ ਨੇ ਕਿਸੇ ਨਾ ਕਿਸੇ ਤਰ੍ਹਾਂ ਰਿਸ਼ਤਾ ਕਰਵਾਉਣਾ ਹੀ ਹੁੰਦਾ ਹੈ। ਬਹੁਤੇ ਵਿਚੋਲੇ ਆਏ, ਬਹੁਤ ਰਿਸ਼ਤੇ ਆਏ, ਕੋਈ ਵੀ ਗੱਲ ਸਿਰੇ ਨਾ ਚੜ੍ਹੀ। ਪਰ ਇੱਕ ਵਿਚੋਲਾ ਹਰਮੀਤ ਦੇ ਪਾਪਾ ਦੀ ਪਸੰਦ ਦਾ ਰਿਸ਼ਤਾ ਲੈ ਕੇ ਆਇਆ। ਜਗਰੂਪ ਨਾਂ ਦੇ ਮੁੰਡੇ ਦਾ ਰਿਸ਼ਤਾ ਹਰਮੀਤ ਲਈ ਆਇਆ। ਰਿਸ਼ਤਾ ਕਾਫੀ ਦੂਰ ਤੋਂ ਆਇਆ ਸੀ, ਕਿਉਂਕਿ ਨੇੜੇ ਤੇੜੇ ਤਾਂ ਕੋਈ ਰਿਸ਼ਤਾ ਕਰਨ ਲਈ ਰਾਜ਼ੀ ਹੀ ਨਾ ਹੋਇਆ। ਜਗਰੂਪ ਇੱਕ ਚੰਗੇ ਪਰਿਵਾਰ ਤੋਂ ਸੀ। ਉਸਦੇ ਘਰ 'ਚ ਕਿਸੇ ਵੀ ਚੀਜ਼ ਦੀ ਕੋਈ ਕਮੀ ਨਹੀਂ ਸੀ। ਉਹ ਆਪਣੇ ਮਾਤਾ ਪਿਤਾ ਤੇ ਇੱਕ ਛੋਟੀ ਭੈਣ ਨਾਲ ਰਹਿੰਦਾ ਸੀ। ਕਾਫੀ ਜ਼ਮੀਨ ਜਾਇਦਾਦ ਸੀ ਤੇ ਜਗਰੂਪ ਬਹੁਤ ਹੀ ਮਿਹਨਤੀ ਮੁੰਡਾ ਸੀ ਤੇ ਚੰਗਾ ਕਮਾਉਂਦਾ ਸੀ। ਪਰ ਜਗਰੂਪ ਦਾ ਵੀ ਵਿਆਹ ਨਹੀਂ ਹੋ ਰਿਹਾ ਸੀ। ਉਸ ਦਾ ਕਾਰਨ ਸੀ ਜਗਰੂਪ ਦਾ ਕਾਲਾ ਰੰਗ। ਸਿਰਫ ਜਗਰੂਪ ਵਿੱਚ ਇਹੋ ਇੱਕ ਕਮੀ ਸੀ। ਜਗਰੂਪ ਦੀ ਉਮਰ ਵੀ ਕਾਫੀ ਹੋ ਚੁੱਕੀ ਸੀ। ਜਗਰੂਪ ਦੇ ਮਾਪੇ ਉਹਦਾ ਵਿਆਹ ਕਰਨ ਲਈ ਕਾਫੀ ਚਿੰਤਤ ਸਨ।
ਹੁਣ ਉਹ ਕਿਸੇ ਵੀ ਹਾਲਤ ਵਿੱਚ ਆਪਣੇ ਪੁੱਤ ਦਾ ਵਿਆਹ ਕਰਨਾ ਚਾਹੁੰਦੇ ਸਨ। ਹਰਮੀਤ ਦਾ ਰਿਸ਼ਤਾ ਜਗਰੂਪ ਲਈ ਆਇਆ ਤੇ ਵਿਚੋਲੇ ਨੇ ਜਗਰੂਪ ਦੇ ਮਾਤਾ-ਪਿਤਾ ਨੂੰ ਇਹ ਸਾਫ਼-ਸਾਫ਼ ਕਹਿ ਦਿੱਤਾ ਸੀ ਕਿ ਲੜਕੀ ਵਾਲਿਆਂ ਵੱਲੋਂ ਇੱਕੋ ਇੱਕ ਇਹੀ ਸ਼ਰਤ ਹੈ ਕਿ ਉਹਨਾਂ ਦੀ ਕੁੜੀ ਨੇ ਕੋਈ ਵੀ ਕੰਮ ਨਹੀਂ ਕਰਨਾ ਤੇ ਤੁਸੀਂ ਕੋਈ ਵੀ ਉਸਨੂੰ ਘਰ ਦਾ ਮੈਂਬਰ ਵੀ ਉਸਨੂੰ ਕੰਮ ਕਰਨ ਲਈ ਨਹੀਂ ਕਹਿ ਸਕਦਾ। ਜੇ ਤਾਂ ਸ਼ਰਤ ਮਨਜ਼ੂਰ ਹੈ ਤਾਂ ਰਿਸ਼ਤਾ ਹੋਵੇਗਾ, ਨਹੀਂ ਤਾਂ ਕੋਰੀ ਨਾਂਹ ਹੈ। ਜਗਰੂਪ ਦੇ ਮਾਤਾ-ਪਿਤਾ ਰਾਜ਼ੀ ਹੋ ਗਏ ਸਨ। ਉਹਨਾਂ ਨੇ ਵਿਚੋਲੇ ਨੂੰ ਕਿਹਾ, ਤੁਸੀਂ ਗੱਲ ਤੋਰੋ ਜੀ, ਕੁੜੀ ਵਾਲੇ ਸਾਡਾ ਘਰ-ਬਾਰ ਤੇ ਮੁੰਡੇ ਨੂੰ ਦੇਖ ਜਾਣ ਤੇ ਜੇ ਉਹਨਾਂ ਨੂੰ ਸਾਡਾ ਮੁੰਡਾ ਪਸੰਦ ਹੈ ਤਾਂ ਸਾਨੂੰ ਵੀ ਇਸ ਰਿਸ਼ਤੇ ਤੋਂ ਕੋਈ ਇਨਕਾਰ ਨਹੀਂ ਹੈ। ਹਰਮੀਤ ਦੇ ਪਿਤਾ ਮੁੰਡੇ ਦਾ ਘਰ-ਬਾਰ ਵੇਖਣ ਲਈ ਗਏ। ਵਾਪਸ ਆ ਕੇ ਉਹਨਾਂ ਨੇ ਹਰਮੀਤ ਨੂੰ ਮੁੰਡੇ ਬਾਰੇ ਦੱਸਿਆ ਕਿ ਮੁੰਡੇ ਦਾ ਰੰਗ ਕਾਫੀ ਪੱਕਾ ਹੈ, ਪਰ ਉਹਨਾਂ ਨੂੰ ਸਾਡੀ ਕੰਮ ਨਾ ਕਰਨ ਵਾਲੀ ਸ਼ਰਤ ਮਨਜ਼ੂਰ ਹੈ। ਹਰਮੀਤ ਦੇ ਪਿਤਾ ਉਸਦੀ ਮਰਜ਼ੀ ਪੁੱਛੀ ਤੇ ਹਰਮੀਤ ਨੇ ਝੱਟ ਆਖ ਦਿੱਤਾ, ਪਾਪਾ, ਮੈਨੂੰ ਰੰਗ ਤੋਂ ਕੋਈ ਮਤਲਬ ਨਹੀਂ ਹੈ, ਰੰਗ ਤਾਂ ਦੋ ਹੀ ਹੁੰਦੇ ਹਨ, ਬਸ ਮੈਨੂੰ ਸਹੁਰੇ ਘਰ ਜਾ ਕੇ ਕੋਈ ਕੰਮ ਨਾ ਕਰਨਾ ਪਵੇ ਤੇ ਨਾ ਹੀ ਕੋਈ ਮੈਨੂੰ ਕੰਮ ਕਰਨ ਵਾਸਤੇ ਤਾਨੇ ਮਿਹਣੇ ਮਾਰਨ। ਮੈਨੂੰ ਤਾਂ ਬਸ ਇਸ ਰਿਸ਼ਤੇ ਲਈ ਇਹੋ ਹੀ ਇੱਕ ਸ਼ਰਤ ਚਾਹੀਦੀ ਹੈ। ਚਲੋ ਜੀ, ਮੁੰਡੇ ਕੁੜੀ ਨੇ ਇੱਕ ਦੂਜੇ ਨੂੰ ਦੇਖਿਆ ਤੇ ਰਸਮਾਂ ਦੇ ਨਾਲ ਵਿਆਹ ਹੋ ਗਿਆ। ਦੋਨੋਂ ਪਰਿਵਾਰ ਬਹੁਤ ਖੁਸ਼ ਸਨ। ਹੁਣ ਹਰਮੀਤ ਆਪਣੇ ਸਹੁਰੇ ਘਰ ਆ ਚੁੱਕੀ ਸੀ। ਬਹੁਤ ਮਾਣ ਆਦਰ ਨਾਲ ਉਸ ਦਾ ਸਵਾਗਤ ਕੀਤਾ ਗਿਆ। ਵਿਆਹ ਤੋਂ ਅਗਲੇ ਦਿਨ ਹਰਮੀਤ ਨੂੰ ਆਪਣੇ ਸੱਸ ਤੇ ਸਹੁਰੇ ਦੇ ਪੈਰੀਂ ਹੱਥ ਲਾਏ ਤੇ ਆਸ਼ੀਰਵਾਦ ਲਿਆ। ਹਰਮੀਤ ਦਾ ਸਹੁਰਾ ਇੱਕ ਬਹੁਤ ਹੀ ਸਮਝਦਾਰ ਤੇ ਸਿਆਣਾ ਬੰਦਾ ਸੀ। ਉਸਨੇ ਹਰਮੀਤ ਨੂੰ ਕਿਹਾ, ਧੀਏ, ਇਸ ਘਰ ਵਿੱਚ ਤੂੰ ਨੂੰਹ ਨਹੀਂ ਸਗੋਂ ਧੀ ਹੈ। ਤੇਰੇ ਮਾਪਿਆਂ ਨੇ ਇਸ ਸ਼ਰਤ 'ਤੇ ਹੀ ਸਾਡੇ ਘਰ ਤੇਰੀ ਡੋਲੀ ਭੇਜੀ ਹੈ ਕਿ ਅਸੀਂ ਤੇਥੋਂ ਕੋਈ ਵੀ ਕੰਮ ਨਾ ਕਰਵਾਈਏ ਤੇ ਨਾ ਹੀ ਅਸੀਂ ਤੈਨੂੰ ਮਜਬੂਰ ਕਰਦੇ ਹਾਂ ਤੇ ਤੇਰੇ ਪਿਤਾ ਜੀ ਦੀ ਇਹ ਸ਼ਰਤ ਅਸੀਂ ਹੱਸ ਕੇ ਮਨਜ਼ੂਰ ਕੀਤੀ ਹੈ ਤੇ ਪੂਰੀ ਵੀ ਕਰਾਂਗੇ। ਧੀਏ, ਇਸ ਘਰ ਵਿੱਚ ਤੈਨੂੰ ਕੋਈ ਵੀ ਕੰਮ ਕਰਨ ਲਈ ਨਹੀਂ ਕਹੇਗਾ, ਪਰ ਤੈਨੂੰ ਵੀ ਇੱਕ ਮੇਰੀ ਸ਼ਰਤ ਮੰਨਣੀ ਪਵੇਗੀ। ਹਰਮੀਤ ਨੇ ਕਿਹਾ, ਦੱਸੋ ਪਿਤਾ ਜੀ, ਮੈਂ ਤੁਹਾਡੀ ਹਰ ਸ਼ਰਤ ਮੰਨਣ ਲਈ ਤਿਆਰ ਹਾਂ। ਜੇਕਰ ਤੁਸੀਂ ਮੇਰੀ ਸ਼ਰਤ ਮੰਨ ਸਕਦੇ ਹੋ ਤਾਂ ਮੈਂ ਵੀ ਤੁਹਾਡੀ ਸ਼ਰਤ ਮੰਨ ਸਕਦੀ ਹਾਂ। ਜਗਰੂਪ ਦੇ ਪਿਤਾ ਜੀ ਨੇ ਕਿਹਾ, ਧੀਏ, ਤੇਰਾ ਕਮਰਾ ਉੱਪਰ ਵਾਲਾ ਹੋਵੇਗਾ। ਉੱਥੇ ਤੈਨੂੰ ਸਮੇਂ ਸਿਰ ਤਾਜ਼ੀ ਰੋਟੀ ਮਿਲੇਗੀ, ਧੋਤਾ ਹੋਇਆ ਕੱਪੜਾ, ਹਰ ਤਰ੍ਹਾਂ ਦੀ ਸੁੱਖ ਸਹੂਲਤ ਤੈਨੂੰ ਉੱਪਰ ਚੁਬਾਰੇ ਵਾਲੇ ਕਮਰੇ ਵਿੱਚ ਮਿਲੇਗੀ। ਲੈਟਰਿਨ ਬਾਥਰੂਮ ਦੀ ਸਹੂਲਤ ਵੀ ਤੈਨੂੰ ਉੱਪਰ ਹੀ ਹੈ, ਪਰ ਤੂੰ ਥੱਲੇ ਨਹੀਂ ਆਵੇਗੀ ਤੇ ਨਾ ਹੀ ਕਿਸੇ ਕੰਮ ਨੂੰ ਹੱਥ ਲਾਵੇਗੀ। ਅੱਗੇ ਤੋਂ ਉੱਪਰ ਵਾਲੇ ਚੁਬਾਰੇ ਵਿੱਚ ਹੀ ਰਹੇਗੀ। ਹਰਮੀਤ ਇਹ ਸ਼ਰਤ ਸੁਣ ਕੇ ਬਹੁਤ ਖੁਸ਼ ਹੋਈ ਤੇ ਕਹਿਣ ਲੱਗੀ, ਬਸ ਪਿਤਾ ਜੀ, ਇਹੋ ਤੁਹਾਡੀ ਸ਼ਰਤ ਹੈ, ਮੈਨੂੰ ਮਨਜ਼ੂਰ ਹੈ। ਹੁਣ ਹਰ ਰੋਜ਼ ਹਰਮੀਤ ਦੀ ਸੱਸ ਜਾਂ ਉਸ ਦੀ ਨਣਦ ਉੱਪਰ ਚੁਬਾਰੇ ਵਿੱਚ ਜਾ ਕੇ ਹਰਮੀਤ ਨੂੰ ਲੋੜੀਂਦੀ ਚੀਜ਼ ਦੇ ਆਉਂਦੇ ਸਨ। ਧੋਤੇ ਹੋਏ ਕੱਪੜੇ, ਕਮਰੇ ਵਿੱਚ ਪਹੁੰਚਾ ਆਉਂਦੇ ਸਨ। ਕਮਰੇ ਵਿੱਚ ਏ ਸੀ, ਟੀ ਵੀ, ਫੋਨ, ਹਰ ਤਰ੍ਹਾਂ ਦੀ ਸਹੂਲਤ ਸੀ। ਜੇਕਰ ਉਸਦਾ ਕੁਝ ਹੋਰ ਖਾਣ ਦਾ ਮਨ ਵੀ ਹੁੰਦਾ ਤਾਂ ਉਹ ਫਰਮਾਇਸ਼ ਵੀ ਉਸਦੀ ਪੂਰੀ ਕੀਤੀ ਜਾਂਦੀ ਸੀ। ਜਗਰੂਪ ਸਵੇਰੇ ਕੰਮ ਕਰਨ ਲਈ ਖੇਤਾਂ ਵਿੱਚ ਨਿਕਲ ਜਾਂਦਾ ਸੀ ਅਤੇ ਸ਼ਾਮ ਨੂੰ ਹੀ ਘਰ ਵੜਦਾ ਸੀ। ਹਰਮੀਤ ਨੂੰ ਜਿਵੇਂ ਮੌਜ ਹੀ ਲੱਗ ਗਈ ਹੋਵੇ। ਸਭ ਕੁਛ ਉਸਦੀ ਸ਼ਰਤ ਦੇ ਅਨੁਸਾਰ ਹੀ ਹੋ ਰਿਹਾ ਸੀ। ਕੋਈ ਉਸਨੂੰ ਕੰਮ ਕਰਨ ਲਈ ਨਹੀਂ ਕਹਿੰਦਾ ਸੀ। ਉਹ ਜਦੋਂ ਦਿਲ ਕਰਦਾ ਸੀ ਸੌਂਦੀ ਸੀ, ਜਦੋਂ ਦਿਲ ਕਰਦਾ ਸੀ ਉੱਠਦੀ ਸੀ। ਉਹ ਬਹੁਤ ਖੁਸ਼ ਸੀ। ਸਾਰੇ ਉਸਨੂੰ ਬਹੁਤ ਪਿਆਰ ਕਰਦੇ ਸਨ, ਕਿਉਂਕਿ ਹਰਮੀਤ ਨੇ ਸਹੁਰੇ ਘਰ ਦੇ ਸਾਰੇ ਪਰਿਵਾਰ ਨੂੰ ਇਹੋ ਕਿਹਾ ਹੋਇਆ ਸੀ ਕਿ ਹਰਮੀਤ ਕੋਈ ਵੀ ਕੰਮ ਨਹੀਂ ਕਰੇਗੀ ਅਤੇ ਇਹ ਸ਼ਰਤ ਉਸਦੀ ਹਾਸੀ ਖੁਸ਼ੀ ਮਨਜ਼ੂਰ ਵੀ ਕੀਤੀ ਗਈ ਸੀ। ਹਰਮੀਤ ਦੇ ਵਿਆਹ ਨੂੰ ਸੱਤ ਅੱਠ ਦਿਨ ਹੋ ਚੁੱਕੇ ਸਨ। ਹਰਮੀਤ ਦਾ ਭਰਾ ਪਹਿਲੀ ਵਾਰ ਉਸਦੇ ਸਹੁਰੇ ਆਇਆ ਅਤੇ ਕਹਿਣ ਲੱਗਿਆ, ਪਿਤਾ ਜੀ ਨੇ ਮੈਨੂੰ ਹਰਮੀਤ ਨੂੰ ਲੈਣ ਲਈ ਭੇਜਿਆ ਹੈ, ਕੁਝ ਦਿਨ ਹਰਮੀਤ ਨੂੰ ਲੈਣ ਲਈ ਆਇਆ ਹਾਂ। ਹਰਮੀਤ ਦੇ ਸਹੁਰਿਆਂ ਨੇ ਉਸਦੇ ਜਾਣ ਦੀ ਤਿਆਰੀ ਕਰ ਦਿੱਤੀ ਅਤੇ ਹਰਮੀਤ ਆਪਣੇ ਪੇਕੇ ਚਲੀ ਗਈ। ਹਰਮੀਤ ਨੇ ਆਪਣੇ ਪੇਕੇ ਜਾ ਕੇ ਆਪਣੇ ਪਿਤਾ ਜੀ ਨੂੰ ਆਪਣੀ ਸਾਰੀ ਹਾਲਤ ਬਾਰੇ ਦੱਸਿਆ। ਉਸਦੇ ਪਿਤਾ ਜੀ ਨੇ ਪੁੱਛਿਆ, ਦੱਸ ਧੀਏ, ਕਿਹੋ ਜਿਹਾ ਹੈ ਤੇਰਾ ਸਹੁਰਾ ਪਰਿਵਾਰ? ਤੈਥੋਂ ਕੋਈ ਕੰਮ ਤਾਂ ਨਹੀਂ ਕਰਵਾਉਂਦੇ? ਕਿਉਂਕਿ ਮੈਂ ਸਾਰੀ ਗੱਲ ਕਰਕੇ ਹੀ ਤੇਰਾ ਰਿਸ਼ਤਾ ਉੱਥੇ ਕੀਤਾ ਹੈ। ਜੇਕਰ ਕੋਈ ਤੈਨੂੰ ਕੰਮ ਕਰਨ ਲਈ ਕਹਿੰਦਾ ਵੀ ਹੈ ਤਾਂ ਮੈਨੂੰ ਦੱਸ ਧੀਏ, ਮੈਂ ਗੱਲ ਕਰਾਂਗਾ। ਹਰਮੀਤ ਨੇ ਅੱਗੋਂ ਜਵਾਬ ਦਿੱਤਾ, ਨਹੀਂ ਪਾਪਾ, ਤੁਸੀਂ ਤਾਂ ਮੇਰੇ ਵਾਸਤੇ ਬਹੁਤ ਸੋਹਣਾ ਸਹੁਰਾ ਪਰਿਵਾਰ ਲੱਭਿਆ ਹੈ। ਇੱਥੇ ਤਾਂ ਮੈਂ ਚਲੋ ਆਪਣੀ ਮਰਜ਼ੀ ਨਾਲ ਕੋਈ ਕੰਮ ਕਰ ਵੀ ਲੈਂਦੀ ਸੀ, ਪਰ ਉੱਥੇ ਤਾਂ ਮੈਨੂੰ ਕੋਈ ਕੰਮ ਨੂੰ ਹੱਥ ਵੀ ਨਹੀਂ ਲਾਉਣ ਦਿੰਦਾ। ਪਾਪਾ, ਮੈਂ ਤੁਹਾਡਾ ਬਹੁਤ ਧੰਨਵਾਦ ਕਰਦੀ ਹਾਂ। ਮੈਂ ਆਪਣੇ ਸਹੁਰੇ ਘਰ ਬਹੁਤ ਖੁਸ਼ ਹਾਂ। ਉੱਥੇ ਮੇਰਾ ਬਹੁਤ ਖਿਆਲ ਰੱਖਿਆ ਜਾਂਦਾ ਹੈ। ਮੇਰੀ ਪਸੰਦ ਦਾ ਖਾਣਾ, ਧੋਤਾ ਹੋਇਆ ਕੱਪੜਾ ਸਭ ਮੈਨੂੰ ਚੁਬਾਰੇ ਵਿੱਚ ਹੀ ਮਿਲਦਾ ਹੈ। ਮੈਂ ਆਪਣੀ ਮਰਜ਼ੀ ਨਾਲ ਬੈੱਡ ਤੋਂ ਪੈਰ ਥੱਲੇ ਰੱਖਾਂ ਨਾ ਰੱਖਾਂ, ਇਹ ਮੇਰੀ ਆਪਣੀ ਮਰਜ਼ੀ ਹੈ। ਹਰਮੀਤ ਦੇ ਪਿਤਾ ਜੀ ਨੇ ਇੱਕ ਗੱਲ ਹਰਮੀਤ ਨੂੰ ਕਹਿ ਦਿੱਤੀ ਸੀ ਕਿ ਧੀਏ, ਹੁਣ ਤੂੰ ਛੇਤੀ ਗੇੜਾ ਨਾ ਲਾਵੀਂ, ਘੱਟੋ ਘੱਟ ਤਿੰਨ ਚਾਰ ਮਹੀਨੇ ਬਾਅਦ ਹੀ ਆਪਣੇ ਪੇਕੇ ਘਰ ਆਵੀਂ ਅਤੇ ਜਗਰੂਪ ਨੇ ਵੀ ਆਪਣਾ ਕੋਈ ਕੰਮ ਦੇਖਣਾ ਹੈ ਧੀਏ। ਹਰਮੀਤ ਨੇ ਦਸ ਪੰਦਰਾਂ ਦਿਨ ਆਪਣੇ ਪੇਕੇ ਘਰ ਬੜੀ ਮੌਜ ਨਾਲ ਗੁਜ਼ਾਰੇ ਅਤੇ ਆਪਣੀਆਂ ਸਖੀਆਂ ਸਹੇਲੀਆਂ ਨੂੰ ਵੀ ਮਿਲੀ। ਜਗਰੂਪ ਉਸ ਨੂੰ ਲੈਣ ਲਈ ਆ ਗਿਆ ਸੀ। ਮਾਪਿਆਂ ਨੇ ਬੜੀ ਖੁਸ਼ੀ-ਖੁਸ਼ੀ ਹਰਮੀਤ ਨੂੰ ਜਗਰੂਪ ਨਾਲ ਤੋਰ ਦਿੱਤਾ। ਹਰਮੀਤ ਆਪਣੇ ਸਹੁਰੇ ਘਰ ਆ ਚੁੱਕੀ ਸੀ। ਉਸਦੀ ਪਹਿਲਾਂ ਵਾਲੀ ਰੂਟੀਨ ਫਿਰ ਸ਼ੁਰੂ ਹੋ ਗਈ ਸੀ। ਆਉਂਦੇ ਸਾਰ ਹੀ ਉਸਦੀ ਸੱਸ ਨੇ ਕਹਿ ਦਿੱਤਾ ਸੀ, ਜਾ ਧੀਏ, ਤੂੰ ਚੁਬਾਰੇ ਵਿੱਚ ਚਲੀ ਜਾ, ਰੋਟੀ ਤੈਨੂੰ ਪਹੁੰਚ ਜਾਵੇਗੀ। ਬੜੇ ਚਾਵਾਂ ਨਾਲ ਹਰਮੀਤ ਉੱਪਰ ਚਲੀ ਗਈ। ਹਮੇਸ਼ਾ ਦੀ ਤਰ੍ਹਾਂ ਆਪਣੀ ਮਰਜ਼ੀ ਨਾਲ ਉੱਠਣਾ ਸੌਣਾ ਚੱਲਦਾ ਰਿਹਾ। ਕਦੇ ਉਸਦੀ ਨਣਦ ਜਾਂ ਕਦੇ ਉਸਦੀ ਸੱਸ ਨੇ ਉਸਨੂੰ ਕਿਸੇ ਕੰਮ ਨੂੰ ਨਾ ਕਿਹਾ। ਜਦੋਂ ਵੀ ਕਿਸੇ ਚੀਜ਼ ਦੀ ਜ਼ਰੂਰਤ ਹੁੰਦੀ, ਉਸਦੀ ਨਣਦ ਜਾਂ ਉਸਦੀ ਸੱਸ ਉਸਨੂੰ ਚੁਬਾਰੇ ਵਿੱਚ ਹੀ ਫੜਾ ਆਉਂਦੀਆਂ ਸਨ।
ਜਗਰੂਪ ਤਾਂ ਸ਼ਾਮ ਨੂੰ ਹੀ ਘਰ ਆਉਂਦਾ ਸੀ। ਥੋੜ੍ਹਾ ਸਮਾਂ ਬਹੁਤ ਵਧੀਆ ਲੰਘਿਆ। ਹੁਣ ਉਸਦੇ ਵਿਆਹ ਨੂੰ ਤਿੰਨ ਚਾਰ ਮਹੀਨੇ ਹੋ ਗਏ ਸਨ। ਸਭ ਕੁਝ ਉਸਦੀ ਸ਼ਰਤ ਮੁਤਾਬਿਕ ਹੀ ਚੱਲ ਰਿਹਾ ਸੀ। ਉਹ ਸਾਰਾ ਦਿਨ ਚੁਬਾਰੇ ਵਿੱਚ ਰਹਿੰਦੀ, ਪਰ ਕੋਈ ਇਨਸਾਨ ਕਿੰਨਾ ਕੁ ਟਾਈਮ ਵਿਹਲਾ ਰਹਿ ਸਕਦਾ ਹੈ ਤੇ ਇਕੱਲਾ ਰਹਿ ਸਕਦਾ ਹੈ। ਹੁਣ ਉਹ ਆਪਣੀ ਜ਼ਿੰਦਗੀ ਤੋਂ ਬੋਰ ਹੋ ਚੁੱਕੀ ਸੀ। ਚਾਰ ਮਹੀਨੇ ਬਾਅਦ ਫਿਰ ਉਸਦਾ ਭਰਾ ਉਸਨੂੰ ਲੈਣ ਲਈ ਆ ਗਿਆ ਤੇ ਸਹੁਰਿਆਂ ਨੇ ਹਰਮੀਤ ਨੂੰ ਭੇਜ ਵੀ ਦਿੱਤਾ ਤੇ ਕਹਿ ਦਿੱਤਾ ਸੀ, ਬੇਟਾ ਹੁਣ ਹਰਮੀਤ ਨੂੰ ਕੁਝ ਦਿਨ ਹੀ ਲਈ ਹੀ ਛੱਡਾਂਗੇ, ਜਗਰੂਪ ਛੇਤੀ ਹੀ ਉਸਨੂੰ ਲੈਣ ਆ ਜਾਵੇਗਾ। ਦੋਨੋਂ ਜਣੇ ਉੱਥੋਂ ਚਲੇ ਗਏ। ਹਰਮੀਤ ਇੱਕ ਦੋ ਦਿਨ ਆਪਣੇ ਪੇਕੇ ਘਰ ਜਾ ਕੇ ਚੁੱਪ-ਚੁੱਪ ਰਹਿੰਦੀ ਰਹੀ, ਪਰ ਜਦੋਂ ਉਸਦੇ ਪਿਤਾ ਜੀ ਨੇ ਉਸਦੀ ਉਦਾਸੀ ਦਾ ਕਾਰਨ ਪੁੱਛਿਆ ਤਾਂ ਉਹ ਰੋਣ ਲੱਗ ਪਈ। ਉਸਨੂੰ ਰੋਂਦੀ ਨੂੰ ਵੇਖ ਕੇ ਉਸਦੇ ਪਿਤਾ ਜੀ ਬਹੁਤ ਦੁਖੀ ਹੋਏ ਤੇ ਪੁੱਛਣ ਲੱਗੇ, ਕੀ ਗੱਲ ਮੇਰੀਏ ਧੀਏ, ਤੂੰ ਰੋ ਕਿਉਂ ਰਹੀ ਹੈ? ਕਿਸੇ ਨੇ ਤੈਨੂੰ ਕੁਝ ਕਿਹਾ ਹੈ? ਹਰਮੀਤ ਨੇ ਨਾਂਹ ਵਿੱਚ ਸਿਰ ਹਿਲਾ ਦਿੱਤਾ। ਉਸਦੇ ਪਿਤਾ ਜੀ ਨੇ ਫਿਰ ਤੋਂ ਪੁੱਛਿਆ, ਕਿਸੇ ਨੇ ਕੋਈ ਤੈਨੂੰ ਗਾਲੀ ਗਲੋਚ ਕੀਤੀ ਹੈ ਜਾਂ ਕੋਈ ਤੈਨੂੰ ਕੰਮ ਕਰਨ ਲਈ ਕਹਿ ਰਿਹਾ ਹੈ? ਹਰਮੀਤ ਕਹਿਣ ਲੱਗੀ, ਨਹੀਂ ਪਾਪਾ, ਮੈਨੂੰ ਕੋਈ ਕੰਮ ਕਰਨ ਲਈ ਨਹੀਂ ਕਹਿੰਦਾ, ਮੈਨੂੰ ਕੋਈ ਮਾੜਾ ਬੋਲ ਨਹੀਂ ਬੋਲਦਾ। ਫਿਰ ਕੀ ਹੋਇਆ ਮੇਰੀਏ ਧੀਏ, ਮੈਨੂੰ ਕੁਝ ਦੱਸ ਤਾਂ ਸਹੀ। ਹਰਮੀਤ ਰੋਂਦੀ ਹੋਈ ਕਹਿਣ ਲੱਗੀ, ਪਾਪਾ ਤੁਸੀਂ ਤਾਂ ਮੇਰੀ ਮਰਜ਼ੀ ਮੁਤਾਬਕ ਹੀ ਘਰ ਲੱਭਿਆ ਸੀ, ਪਰ ਹੁਣ ਤਾਂ ਉਹ ਮੇਰੇ ਲਈ ਕੈਦ ਬਣ ਗਿਆ ਹੈ। ਮੈਨੂੰ ਕੋਈ ਵੀ ਕੰਮ ਕਰਨ ਨਹੀਂ ਦਿੱਤਾ ਜਾਂਦਾ। ਮੈਂ ਤਾਂ ਸਾਰਾ ਦਿਨ ਚੁਬਾਰੇ ਵਿੱਚ ਬਸ ਵਿਹਲੀ ਹੀ ਪਈ ਰਹਿੰਦੀ ਹਾਂ। ਮੈਨੂੰ ਤਾਂ ਕੋਈ ਹੋਰ ਇਨਸਾਨ ਵੀ ਦਿਖਾਈ ਨਹੀਂ ਦਿੰਦਾ। ਮੈਂ ਹੋਰ ਵਿਹਲੀ ਨਹੀਂ ਰਹਿ ਸਕਦੀ। ਕਿਉਂਕਿ ਹਰਮੀਤ ਨੂੰ ਕੰਮ ਤਾਂ ਸਾਰੇ ਆਉਂਦੇ ਸੀ, ਪਰ ਉਹ ਕਰਨਾ ਨਹੀਂ ਸੀ ਚਾਹੁੰਦੀ। ਉਹ ਆਪਣੀ ਮਰਜ਼ੀ ਦੀ ਮਾਲਿਕ ਸੀ। ਹਰਮੀਤ ਦੇ ਪਿਤਾ ਜੀ ਕਹਿਣ ਲੱਗੇ, ਪਰ ਧੀਏ ਤੂੰ ਤਾਂ ਇਹੋ ਸ਼ਰਤ ਰੱਖੀ ਸੀ ਵਿਆਹ ਤੋਂ ਪਹਿਲਾਂ, ਹੁਣ ਤੈਨੂੰ ਕੀ ਔਕੜ ਹੈ? ਹਾਂਜੀ ਪਾਪਾ, ਮੈਨੂੰ ਪਤਾ ਹੈ, ਪਰ ਮੈਂ ਅੱਕ ਗਈ ਹਾਂ ਇਕੱਲੀ ਰਹਿ ਰਹਿ ਕੇ। ਇੱਥੇ ਤਾਂ ਮੈਂ ਆਪਣੀ ਮਰਜ਼ੀ ਨਾਲ ਕੋਈ ਨਾ ਕੋਈ ਕੰਮ ਕਰ ਵੀ ਲੈਂਦੀ ਸੀ ਤੇ ਆਪਣੀ ਸਖੀਆਂ ਸਹੇਲੀਆਂ ਨੂੰ ਵੀ ਮਿਲ ਲੈਂਦੀ ਸੀ, ਪਰ ਉਹਨਾਂ ਨੇ ਤਾਂ ਮੇਰੇ ਅੱਗੇ ਇਹੋ ਸ਼ਰਤ ਰੱਖੀ ਹੈ, ਤੂੰ ਕਿਸੇ ਘਰ ਦੇ ਕੰਮ ਨੂੰ ਹੱਥ ਨਹੀਂ ਲਾਉਣਾ। ਤੇ ਸਮੇਂ ਸੀ ਉਸ ਸਮੇਂ ਤਾਂ ਮੈਂ ਖੁਸ਼ੀ-ਖੁਸ਼ੀ ਉਹ ਸ਼ਰਤ ਮੰਨ ਲਈ ਸੀ, ਪਰ ਮੈਨੂੰ ਇਹ ਸ਼ਰਤ ਮੌਜ ਨਹੀਂ ਸਗੋਂ ਕੈਦ ਲੱਗਦੀ ਹੈ। ਮੈਂ ਚਾਹ ਕੇ ਵੀ ਕੋਈ ਕੰਮ ਨਹੀਂ ਕਰ ਸਕਦੀ ਪਾਪਾ। ਪਰ ਧੀਏ, ਹੁਣ ਮੈਂ ਉਹਨਾਂ ਨੂੰ ਕੁਝ ਨਹੀਂ ਕਹਿ ਸਕਦਾ, ਕਿਉਂਕਿ ਉਹਨਾਂ ਨੇ ਤਾਂ ਮੇਰੀ ਸ਼ਰਤ ਬਾਖੂਬੀ ਨਿਭਾਈ ਹੈ ਤੇ ਮੈਂ ਉਹਨਾਂ ਨੂੰ ਕੋਈ ਦੋਸ਼ ਨਹੀਂ ਦੇ ਸਕਦਾ। ਇਸ ਕਰਕੇ ਇਸ ਮਸਲੇ ਦਾ ਹੱਲ ਹੁਣ ਤੈਨੂੰ ਆਪ ਹੀ ਕਰਨਾ ਪਵੇਗਾ। ਜਿੰਨੇ ਵੀ ਦਿਨ ਹਰਮੀਤ ਆਪਣੇ ਪੇਕੇ ਘਰ ਰਹੀ, ਉਸਨੇ ਖੂਬ ਕੰਮ ਕੀਤਾ। ਆਪਣੀ ਮੰਮੀ ਨਾਲ ਘਰ ਦੇ ਸਾਰੇ ਕੰਮ ਕਰਵਾਉਂਦੀ ਸੀ। ਇਹ ਸਭ ਦੇਖ ਕੇ ਹਰਮੀਤ ਦੇ ਮੰਮੀ ਬਹੁਤ ਖੁਸ਼ ਵੀ ਸਨ ਤੇ ਹੈਰਾਨ ਵੀ ਸਨ। ਉਹ ਸੋਚਣ ਲੱਗੇ ਕਿ ਜਿਹੜੀ ਧੀ ਨੂੰ ਸਾਰੀ ਉਮਰ ਕੰਮ ਨਾ ਲਾ ਸਕੀ, ਉਸਦੇ ਸਹੁਰਿਆਂ ਨੇ ਤਾਂ ਕੁਝ ਮਹੀਨਿਆਂ ਵਿੱਚ ਇਸ ਨੂੰ ਸਾਰੇ ਕੰਮ ਕਰਨ ਲਾ ਦਿੱਤਾ। ਹਰਮੀਤ ਦੇ ਮਾਤਾ-ਪਿਤਾ ਉਸਨੂੰ ਕੰਮ ਕਰਦੀ ਨੂੰ ਦੇਖ ਕੇ ਬਹੁਤ ਖੁਸ਼ ਸਨ ਤੇ ਹਰਮੀਤ ਵੀ ਕੰਮ ਕਰਕੇ ਬਹੁਤ ਖੁਸ਼ ਸੀ। ਜਗਰੂਪ ਹਰਮੀਤ ਨੂੰ ਲੈਣ ਲਈ ਆ ਗਿਆ ਸੀ। ਇਸ ਵਾਰ ਜਦੋਂ ਹਰਮੀਤ ਆਪਣੇ ਸਹੁਰੇ ਘਰ ਪਹੁੰਚੀ ਤਾਂ ਸਭ ਤੋਂ ਪਹਿਲਾਂ ਜਾ ਕੇ ਉਸਨੇ ਆਪਣੇ ਸੱਸ ਦੇ ਪੈਰੀਂ ਹੱਥ ਲਾਇਆ ਤੇ ਉਸਦੀ ਸੱਸ ਨੇ ਵੀ ਹਰਮੀਤ ਨੂੰ ਪੇਕਿਆਂ ਦੀ ਸੁੱਖ ਸਾਂਦ ਪੁੱਛੀ। ਹਰਮੀਤ ਦੀ ਸੱਸ ਨੇ ਕਿਹਾ, ਬੈਠ ਧੀਏ, ਮੈਂ ਤੇਰੇ ਵਾਸਤੇ ਚਾਹ ਬਣਾ ਕੇ ਲਿਆਉਂਦੀ ਹਾਂ। ਹਰਮੀਤ ਇੱਕਦਮ ਬੋਲੀ, ਨਹੀਂ ਮੰਮੀ ਜੀ, ਅੱਜ ਚਾਹ ਮੈਂ ਬਣਾਵਾਂਗੀ ਤੇ ਤੁਸੀਂ ਸਾਰੇ ਬੈਠ ਕੇ ਪੀਓ, ਕਿਉਂਕਿ ਹਰਮੀਤ ਨੂੰ ਘਰ ਦੇ ਕੰਮ ਕਰਨੇ ਵਧੀਆ ਤਰੀਕੇ ਨਾਲ ਆਉਂਦੇ ਸਨ, ਬਸ ਉਹ ਕਰਦੀ ਨਹੀਂ ਸੀ। ਇਹ ਸੁਣ ਕੇ ਹਰਮੀਤ ਦੀ ਸੱਸ ਨੇ ਉਸ ਨੂੰ ਕਿਹਾ, ਨਹੀਂ ਧੀਏ, ਇਹ ਕੰਮ ਤੂੰ ਨਹੀਂ ਕਰ ਸਕਦੀ, ਕਿਉਂਕਿ ਤੇਰੇ ਪਿਤਾ ਜੀ ਨੇ ਸਾਰੀ ਗੱਲ ਖੋਲ੍ਹ ਕੇ ਹੀ ਵਿਆਹ ਕੀਤਾ ਸੀ। ਤੂੰ ਕੋਈ ਵੀ ਕੰਮ ਨਹੀਂ ਕਰੇਗੀ, ਤੂੰ ਬੈਠ, ਚਾਹ ਮੈਂ ਬਣਾ ਕੇ ਲਿਆਉਂਦੀ ਹਾਂ। ਪਰ ਹਰਮੀਤ ਨੇ ਹੱਥ ਜੋੜ ਕੇ ਆਪਣੀ ਸੱਸ ਦੇ ਅੱਗੇ ਮਿੰਨਤ ਕੀਤੀ, ਪਲੀਜ਼ ਮੰਮੀ ਜੀ, ਮੈਨੂੰ ਘਰ ਦੇ ਕੰਮ ਕਰਨ ਦਿਓ, ਮੈਂ ਕੰਮ ਕਰਨਾ ਚਾਹੁੰਦੀ ਹਾਂ ਤੇ ਮੈਨੂੰ ਸਾਰੇ ਕੰਮ ਆਉਂਦੇ ਹਨ। ਹਰਮੀਤ ਨੇ ਸਾਰਿਆਂ ਵਾਸਤੇ ਬਹੁਤ ਸਵਾਦ ਚਾਹ ਬਣਾਈ ਤੇ ਆਪ ਵੀ ਪੀਤੀ। ਹੁਣ ਹਰਮੀਤ ਦੇ ਸਹੁਰਾ ਜੀ ਘਰ ਆ ਚੁੱਕੇ ਸਨ ਤੇ ਆਉਂਦੇ ਸਾਰ ਹੀ ਭੜਕ ਉੱਠੇ। ਉਹਨਾਂ ਨੇ ਕਿਹਾ, ਮੈਂ ਤੁਹਾਨੂੰ ਕਿਹਾ ਸੀ ਕਿ ਨੂੰਹ ਨੂੰ ਕੋਈ ਕੰਮ ਵੀ ਨਹੀਂ ਲਾਉਣਾ, ਪਰ ਤੁਸੀਂ ਤਾਂ ਇਸ ਤੋਂ ਕੰਮ ਕਰਵਾ ਰਹੇ ਹੋ। ਉਹ ਬਹੁਤ ਗੁੱਸੇ ਵਿੱਚ ਸੀ। ਹਰਮੀਤ ਬੋਲੀ, ਪਿਤਾ ਜੀ, ਇਸ ਵਿੱਚ ਕਿਸੇ ਦਾ ਕੋਈ ਦੋਸ਼ ਨਹੀਂ ਹੈ, ਮੈਂ ਤਾਂ ਆਪ ਹੀ ਕੰਮ ਕਰਨਾ ਚਾਹੁੰਦੀ ਹਾਂ। ਮੈਂ ਆਪਣੀ ਸ਼ਰਤ ਵਾਪਸ ਲੈਂਦੀ ਹਾਂ, ਤੁਸੀਂ ਵੀ ਆਪਣੀ ਸ਼ਰਤ ਵਾਪਸ ਲੈ ਲਵੋ। ਮੈਂ ਚੁਬਾਰੇ ਵਿੱਚ ਨਹੀਂ ਰਹਿ ਸਕਦੀ ਤੇ ਮੈਂ ਇਕੱਲੀ ਨਹੀਂ ਰਹਿਣਾ ਚਾਹੁੰਦੀ, ਮੈਂ ਸਾਰੇ ਪਰਿਵਾਰ ਨਾਲ ਮਿਲ ਕੇ ਰਹਿਣਾ ਚਾਹੁੰਦੀ ਹਾਂ। ਪਰ ਧੀਏ, ਤੇਰੇ ਪਿਤਾ ਜੀ ਦੀ ਸ਼ਰਤ ਦਾ ਕੀ? ਮੈਂ ਤਾਂ ਉਹਨਾਂ ਵੱਲੋਂ ਵਚਨ ਦਿੱਤਾ ਹੈ, ਮੈਂ ਉਹਨਾਂ ਵੱਲੋਂ ਝੂਠਾ ਪੈ ਜਾਵਾਂਗਾ। ਹਰਮੀਤ ਨੇ ਕਿਹਾ, ਪਿਤਾ ਜੀ, ਮੈਂ ਆਪਣੇ ਪਾਪਾ ਨਾਲ ਗੱਲ ਕਰ ਲਈ ਹੈ ਤੇ ਉਹ ਮੇਰੇ ਨਾਲ ਸਹਿਮਤ ਹਨ। ਹੁਣ ਹਰਮੀਤ ਪਰਿਵਾਰ ਦੇ ਸਾਰੇ ਮੈਂਬਰਾਂ ਨਾਲ ਨਾਲ ਰਲ ਕੇ ਰਹਿੰਦੀ, ਸਾਰੇ ਦਿਨ ਸਾਰਾ ਕੰਮ ਕਰਦੀ, ਜਦੋਂ ਦਿਲ ਕਰਦਾ ਚੁਬਾਰੇ ਵਿੱਚ ਜਾਂਦੀ ਤੇ ਜਦੋਂ ਦਿਲ ਕਰਦਾ ਥੱਲੇ ਆ ਕੇ ਕੰਮ ਕਰ ਲੈਂਦੀ ਸੀ। ਆਪਣੀ ਨੂੰਹ ਨੂੰ ਘਰ ਦੇ ਕੰਮ ਕਰਦੇ ਦੇਖ ਕੇ ਉਹਦੇ ਸੱਸ ਸਹੁਰਾ ਵੀ ਬਹੁਤ ਖੁਸ਼ ਸਨ, ਕਿਉਂਕਿ ਹਰਮੀਤ ਦੇ ਸਹੁਰੇ ਦੀ ਵਿਉਂਤ ਹੀ ਅਜਿਹੀ ਸੀ। ਉਸਨੇ ਬਹੁਤ ਹੀ ਵਧੀਆ ਤਰੀਕੇ ਨਾਲ ਹਰਮੀਤ ਨੂੰ ਸਮਝਾਇਆ, ਬਿਨਾਂ ਕਿਸੇ ਕਲੇਸ਼ ਤੋਂ ਜਾਂ ਬਿਨਾਂ ਕਿਸੇ ਗਾਲੀ ਗਲੋਚ ਤੋਂ। ਹਰਮੀਤ ਆਪਣੇ ਸਹੁਰੇ ਪਰਿਵਾਰ ਵਿੱਚ ਬਹੁਤ ਖੁਸ਼ ਸੀ। ਰਿਸ਼ਤਿਆਂ ਨੂੰ ਬਿਨਾਂ ਖਰਾਬ ਕੀਤੇ ਥੋੜ੍ਹੀ ਜਿਹੀ ਸਮਝਦਾਰੀ ਨਾਲ ਜੇ ਹੱਲ ਕੀਤਾ ਜਾਵੇ ਤਾਂ ਬਹੁਤ ਬਹੁਤ ਵੱਡੇ ਮਸਲੇ ਹੱਲ ਹੋ ਜਾਂਦੇ ਹਨ। ਤੁਹਾਨੂੰ ਮੇਰੀ ਇਹ ਕਹਾਣੀ ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਧੰਨਵਾਦ ਜੀ।